ਬਿਲਕੁਲ, ਇਸ ਵੇਲੇ ਤਿਉਹਾਰੀ ਸੀਜ਼ਨ ਜਿਹੜਾ ਹੈਗਾ ਸਿਰ ਤੇ ਹੈਗਾ ਔਰ ਉਸ ਦੇ ਮੱਦੇਨਜ਼ਰ ਫਾਇਰ ਬ੍ਰਿਗੇਡ ਦਾ ਜਿਹੜਾ ਕਾਫਲਾ ਹੈਗਾ ਉਹ ਵਾਧਾ ਹੋਇਆ ਨਜ਼ਰ ਆ ਰਿਹਾ। ਪੰਜਾਬ ਸਰਕਾਰ ਵੱਲੋਂ ਹੁਣ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਲੰਧਰ ਨੂੰ ਦਿੱਤੀਆਂ ਗਈਆਂ ਨੇ। ਇੱਕ ਬਿਲਕੁਲ ਤਿਆਰ ਬਰ ਤਿਆਰ ਖੜੀ ਹੈ, ਜਿਹੜੀ ਇਸ ਵੇਲੇ ਉਹਨੂੰ ਹਰੀ ਝੰਡੀ ਦੇ ਕੇ ਇੱਥੋਂ ਰਵਾਨਾ ਕੀਤਾ ਜਾਏਗਾ, ਔਰ ਇੱਕ ਮੇਰੇ ਅ, ਖੱਬੇ ਪਾਸੇ ਜਿਹੜੀ ਅ, ਮੌਜੂਦ ਹੈ ਗੱਡੀ, ਔਰ ਇੱਕ ਖਾਸ ਕਰਕੇ ਛੋਟੀ ਗੱਡੀ ਇੱਕ ਜਲੰਧਰ ਸ਼ਹਿਰ ਨੂੰ ਹੋਰ ਦਿੱਤੀ ਗਈ ਹੈ, ਕਿਉਂਕਿ ਅ, ਕਾਫੀ ਤੰਗ ਬਾਜ਼ਾਰ ਹੈਗੇ ਨੇ, ਜਿਸ ਕਰਕੇ ਇਸ ਦੀ ਖਾਸ ਲੋੜ ਅ, ਜਲੰਧਰ ਨੂੰ ਸੀਗੀ। ਮੈਂ ਇੱਕ ਵਾਰੀ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਲੰਧਰ ਵਿੱਚ ਜਿਹੜੀਆਂ ਤਿੰਨ ਗੱਡੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਹਰੀ ਝੰਡੀ ਦੇ ਕੇ ਹੁਣ ਇੱਥੋਂ ਰਵਾਨਾ ਕੀਤਾ ਜਾਵੇਗਾ। ਅ, ਗੱਲਬਾਤ ਵੀ ਅਫਸਰਾਂ ਨਾਲ ਕਰਾਂਗੇ, ਪਰ ਫਿਲਹਾਲ ਤਸਵੀਰਾਂ ਇਸ ਵੇਲੇ DainikSavera ਦੀ ਦਿਖਾ ਰਹੇ ਕਿ ਤਿੰਨ ਗੱਡੀਆਂ ਤਿਉਹਾਰੀ ਸੀਜ਼ਨ ਨੂੰ ਦੇਖਦੇ ਹੋਇਆਂ ਤਿੰਨ ਗੱਡੀਆਂ ਜਿਹੜੀਆਂ ਹੈਗੀਆਂ ਉਹ ਫਾਇਰ ਬ੍ਰਿਗੇਡ ਨੂੰ ਦਿੱਤੀਆਂ ਗਈਆਂ ਨੇ। ਜੁਆਇੰਟ ਕਮਿਸ਼ਨਰ ਜਿਹੜੇ ਹੈਗੇ ਨੇ ਹਰੀ ਝੰਡੀ ਦਿੰਦੇ ਹੋਏ ਇਸ ਵੇਲੇ ਨਜ਼ਰ ਆ ਰਹੇ ਨੇ। ਤੇ ਇਹ ਤਿੰਨ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਨੂੰ ਹੁਣ ਮਿਲੀਆਂ ਨੇ, ਆਧੁਨਿਕ ਤਕਨੀਕ ਦੇ ਨਾਲ ਲੈਸ ਹੈਗੀਆਂ ਨੇ। ਇੱਕ ਇਹ ਛੋਟੀ ਗੱਡੀ ਜਿਹੜੀ ਹੈਗੀ ਆ ਇਹ ਦਿੱਤੀ ਗਈ ਆ, ਯੋਧਾ ਨਾਮ ਇਸ ਨੂੰ ਦਿੱਤਾ ਗਿਆ, ਕਿਉਂਕਿ ਤੰਗ ਬਾਜ਼ਾਰ ਜਿਹਦਾ ਅਟਾਰੀ ਬਾਜ਼ਾਰ ਹੋ ਗਿਆ, ਰੈਣਕ ਬਾਜ਼ਾਰ ਹੋ ਗਿਆ, ਸੈਦਾ ਬਾਜ਼ਾਰ ਹੋ ਗਿਆ, ਉਹਨਾਂ ਤੰਗ ਬਾਜ਼ਾਰਾਂ ਨੂੰ ਦੇਖਦੇ ਹੋਇਆ ਇਹ ਗੱਡੀ ਜਿਹੜੀ ਹੈਗੀ ਆ ਉਹਨਾਂ ਬਾਜ਼ਾਰਾਂ ਦੇ ਵਿੱਚ ਅੱਗ ਬੁਝਾਉਣ ਦੇ ਵਿੱਚ ਸਕਸ਼ਮ ਹੈਗੀ ਆ। ਇਹ ਗੱਡੀਆਂ ਜਿਹੜੀਆਂ ਹੁਣ ਜਲੰਧਰ ਸ਼ਹਿਰ ਨੂੰ ਮਿਲੀਆਂ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੁਆਇੰਟ ਕਮਿਸ਼ਨਰ ਮੈਮ ਸਾਡੇ ਨਾਲ ਹੈਗੇ ਨੇ, ਚੇਅਰਮੈਨ ਮੈਮ ਸਾਡੇ ਨਾਲ ਹੈਗੇ। ਕਿਵੇਂ ਦੇਖਦੇ ਹੋ ਕਿ ਤਿਉਹਾਰੀ ਸੀਜ਼ਨ ਹੈਗਾ ਔਰ ਅ, ਇੱਕ ਤਾਂ ਜਿਹੜੇ ਸਾਡੇ ਕੋਲ ਕਰਮਚਾਰੀ ਹੈਗੇ ਨੇ ਫਾਇਰ ਬ੍ਰਿਗੇਡ ਦੇ, ਉਹਨਾਂ ਦੀ ਵੀ ਘਾਟ ਹੈਗੀ ਹੈ ਔਰ ਜਿਹੜੀ ਗੱਡੀਆਂ ਦੀ ਘਾਟ ਹੈ ਉਹ ਤਕਰੀਬਨ ਤਕਰੀਬਨ ਪੂਰੀ ਹੋ ਚੁੱਕੀ ਹੈ?
ਨਹੀਂ ਨਹੀਂ ਹੁਣ ਤਾਂ ਗੱਡੀਆਂ ਦੀ ਘਾਟ ਵੀ ਪੂਰੀ ਹੋ ਚੁੱਕੀ ਹੈ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਨੂੰ ਇੰਨਾ ਕੁਛ ਦਿੱਤਾ ਹੈਗਾ, ਤੇ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਕੰਮ ਹੋਣਗੇ ਸਾਰਿਆਂ ਦੇ।
ਇੱਕ ਕਰਮਚਾਰੀਆਂ ਦੀ ਘਾਟ ਬਹੁਤ ਹੈਗੀ ਆ।
ਬਹੁਤ ਬਹੁਤ। ਨਹੀਂ ਨਹੀਂ ਕਰਮਚਾਰੀ ਤਾਂ ਤਕਰੀਬਨ ਹੋ- ਹੈਗੇ ਨੇ ਪੂਰੇ, ਜਿਹੜੇ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਮੁੰਡੇ ਹੋਰ ਭਰਤੀ ਕਰਾਂਗੇ ਆਉਣ ਵਾਲੇ ਟਾਈਮ 'ਚ। ਹਾਂਜੀ।
ਮੈਮ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਅ, ਗੱਡੀਆਂ ਦੀ ਘਾਟ ਤਕਰੀਬਨ ਪੂਰੀ ਹੋ ਚੁੱਕੀ ਹੈ, ਕਿਉਂਕਿ ਤੰਗ ਗਲੀਆਂ ਵਾਸਤੇ ਯੋਧਾ ਵੀ ਹੁਣ ਆ ਗਿਆ, ਕਿਉਂਕਿ ਤੰਗ ਗਲੀਆਂ ਵਿੱਚ ਕਾਫੀ ਮੁਸ਼ੱਕਤ ਜਿਹੜੀ ਫਾਇਰ ਕਰਮੀਆਂ ਨੂੰ ਆਉਂਦੀ ਸੀਗੀ ਉਹ ਤਕਰੀਬਨ ਪੂਰੀ ਹੋ ਚੁੱਕੀ ਹੈ। ਜਿਹੜੇ ਨਵੇਂ ਹੋਰ ਜਿਹੜੇ ਮੁਲਾਜ਼ਮ ਜਿਹੜੇ ਫਾਇਰ ਕਰਮੀ ਚਾਹੀਦੇ ਨੇ, ਉਹਨਾਂ ਦੀ ਘਾਟ ਕਦੋਂ ਤੱਕ ਪੂਰੀ ਹੋਏਗੀ?
ਅਸੀਂ ਨਵੇਂ ਫਾਇਰ ਸਟੇਸ਼ਨ ਬਣਾਏ ਆ। ਜਿੰਨੇ ਨਵੇਂ ਫਾਇਰ ਸਟੇਸ਼ਨ ਆ, ਉਹਨਾਂ ਤੇ ਨਵੇਂ ਕਰਮਚਾਰੀਆਂ ਦੀ ਭਰਤੀ ਆ, ਸਾਰਾ ਕੁਝ ਹੋ ਰਿਹਾ ਹੈ। ਹਰ ਤਰੀਕੇ ਦੇ ਨਾਲ ਹਰ ਸੰਭਵ ਸਹਾਇਤਾ ਦਿੱਤੀ ਜਾ ਰਹੀ ਆ। ਨਵੀਂ ਮਸ਼ੀਨਰੀ ਵੀ ਆ ਰਹੀ ਹੈ। ਕਰਮਚਾਰੀਆਂ ਦੀ ਵੀ ਜਿਹੜੀ ਕਮੀ ਆ, ਉਸ ਪੰਜਾਬ ਸਰਕਾਰ ਪੂਰੀ ਯਤਨਸ਼ੀਲ ਆ, ਉਹਨਾਂ ਨੂੰ ਪੂਰਾ ਕੀਤਾ ਜਾਏਗਾ।
ਕਿਉਂਕਿ ਗੱਡੀਆਂ ਦੀ ਜਿਹੜੀ ਘਾਟ ਸੀਗੀ, ਤੰਗ ਬਾਜ਼ਾਰਾਂ ਦੇ ਵਿੱਚ ਕਾਫੀ ਦਿੱਕਤ ਆਉਂਦੀ ਸੀ, ਉਹ ਤਕਰੀਬਨ ਪੂਰੀ ਹੋ ਚੁੱਕੀ ਆ। ਜਿਹੜੀਆਂ ਨਵੀਆਂ ਗੱਡੀਆਂ ਆਈਆਂ ਨੇ ਉਹਨਾਂ 'ਚ ਕੀ ਕੀ ਖਾਸ ਲੈਸ ਹੈਗਾ?
ਤਿੰਨ ਤਰ੍ਹਾਂ ਦੀਆਂ ਗੱਡੀਆਂ ਆਈਆਂ ਨੇ। ਇੱਕ ਛੋਟੀ ਗੱਡੀ ਆ ਜਿਹੜੀ ਕਿ ਤੰਗ ਗਲੀਆਂ ਵਿੱਚ ਸਾਡੇ ਜਲੰਧਰ ਦੇ ਬਾਜ਼ਾਰਾਂ ਦੇ ਵਿੱਚ ਜ਼ਰੂਰੀ ਸੀ, ਜਿਹਦੀ ਸਾਨੂੰ ਬਹੁਤ ਦੇਰ ਤੋਂ ਸਾਡੀ ਮੰਗ ਸੀ ਕਿ ਉਹਨੂੰ ਪੂਰਾ ਕੀਤਾ ਜਾਏ, ਉਹ ਪੂਰੀ ਹੋ ਗਈ ਆ। ਤੇ ਇਸ ਤਰੀਕੇ ਦੇ ਨਾਲ ਜਿਹੜੇ ਛੋਟੇ ਬਾਜ਼ਾਰ ਨੇ, ਜਿਵੇਂ ਜਿਨ੍ਹਾਂ ਦੇ ਵਿੱਚ ਜ਼ਿਆਦਾ ਕੋਈ ਇਹੋ ਜਿਹੀ ਅੱਗਜਨੀ ਦੀ ਪ੍ਰੋਬਲਮ ਆ ਜਾਂਦੀ ਹੈ, ਉਹਦੇ ਨਾਲ ਉਹਨੂੰ ਹੱਲ ਕੀਤਾ ਜਾਏਗਾ। ਤੇ ਜਿਹੜੀ ਕਰਮਚਾਰੀਆਂ ਦੀ ਤੁਸੀਂ ਗੱਲ ਕੀਤੀ ਆ, ਉਹਦੇ ਵੀ ਉਹ ਵੀ ਕੰਮ ਪ੍ਰੋਸੈਸ ਅਧੀਨ ਆ, ਉਹ ਵੀ ਜਲਦੀ ਪੂਰਾ ਕੀਤਾ ਜਾਏਗਾ ਤੇ ਜਿਹੜੀ ਵੀ ਕੋਈ ਕਮੀ ਆ, ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਠੀਕ ਹੈ, ਧੰਨਵਾਦ। ਅ, ਤੁਸੀਂ ਕਿਵੇਂ ਦੇਖੋ ਮਨਿੰਦਰ ਸਿੰਘ ਜੀ, ਕਿਉਂਕਿ ਤੁਹਾਡੀ ਰਹਿਨੁਮਾਈ ਹੇਠ ਸਾਰੇ ਕਰਮਚਾਰੀ ਕੰਮ ਕਰਦੇ ਹੈਗੇ ਨੇ, ਕਿੱਦਾਂ ਕਿੱਦਾਂ ਦੀਆਂ ਲੋੜਾਂ ਸੀਗੀਆਂ ਜਿਹੜੀਆਂ ਹੁਣ ਲੋੜਾਂ ਪੂਰੀਆਂ ਹੋਈਆਂ ਨੇ?
ਇਹ ਤਾਂ ਸਾਰੀਆਂ ਮੋਸਟਲੀ ਸਾਡੀਆਂ ਲੋੜਾਂ ਪੂਰੀਆਂ ਹੋਈਆਂ ਗਈਆਂ। ਜੋ ਦੀਵਾਲੀ ਦੇ ਤਿਉਹਾਰ ਨੂੰ ਜਿੰਨੀ ਤਿਆਰੀ ਚਾਹੀਦੀ ਸਾਡੀ ਪੂਰੀ ਹੈ। ਸਾਨੂੰ ਜੋ ਵੀ ਸਹਾਇਤਾ ਚਾਹੀਦੀ ਸੀ, ਉਹ ਕੁਛ ਸਹਾਇਤਾ ਕਾਰਪੋਰੇਸ਼ਨ ਵੱਲੋਂ ਵੀ ਪੂਰੀ ਹੋ, ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ ਤੇ ਬਾਕੀ ਜਿਹੜੇ ਕਿ ਜੋ ਗੱਡੀਆਂ ਦੀ ਲੋੜ ਸੀ, ਉਹ ਸਾਨੂੰ ਡਾਇਰੈਕਟੋਰੇਟ ਵੱਲੋਂ ਵੀ ਅਲੋਟ ਹੋ ਗਈਆਂ ਨੇ।
ਜਿਹੜਾ ਯੋਧਾ ਮਿਲਿਆ ਹੁਣ ਤੁਹਾਨੂੰ, ਛੋਟੀ ਗੱਡੀ ਆ,
ਸਰ, ਜੋਧਾ ਨਹੀਂ sir, it is a small fire tender ਜੋ ਤਿੰਨ ਹਜ਼ਾਰ ਵਾਟਰ ਕੈਪੈਸਿਟੀ ਨਾਲ ਹੈ।
ਨਾਮ ਨਾਮ ਤਾਂ ਯੋਧਾ ਵਾਲਾ ਮਿਲ ਗਿਆ।
ਨਹੀਂ, ਜੋਧਾ ਨਹੀਂ ਮਿਲਿਆ ਉਹਨੂੰ। ਜੋਧਾ ਤਾਂ ਇੱਕ ਜੋਧਾ ਜੀਪ ਹੁੰਦੀ ਸੀਗੀ, ਉਹਨੂੰ ਅਸੀਂ ਮਿਸਟ ਬੋਲਦੇ, ਵਾਟਰ ਮਿਸਟ ਸਿਸਟਮ ਬੋਲਦੇ ਆ ਉਹਨੂੰ।
ਹਾਂਜੀ ਹਾਂਜੀ
ਬਸ ਉਹ ਯੋਧਾ ਇੱਕ ਗੱਡੀ ਦਾ ਨਾਂ ਆ ਜੋ ਟਾਟਾ ਦੀ, ਉਹ ਗੱਡੀ ਯੋਧਾ ਨਹੀਂ, ਬਸ ਉਹ ਯੋਧਾ ਲੋਕੀ ਕਹਿਣ ਲੱਗ ਗਏ ਉਹਨੂੰ ਪੜ੍ਹ ਕੇ, but it is a mist ਜਿਹਦੇ ਵਿੱਚ ਤਕਰੀਬਨ ਤਿੰਨ ਚਾਰ ਸੌ ਲੀਟਰ ਪਾਣੀ ਹੁੰਦਾ ਤੇ ਉਹਦੇ ਵਿੱਚ ਗਨ ਹੁੰਦੀ ਹੈ ਕਿ ਛੋਟੀ ਗਲੀ 'ਚ ਜਾ ਕੇ ਨਾ ਉਸ ਨਾਲ ਅਸੀਂ ਛੋਟੀ ਮੋਟੀ ਜੋ ਇੱਕ ਫਸਟ ਏਡ ਫਾਇਰ ਹੁੰਦੀ, ਉਹਨੂੰ ਅਸੀਂ ਕਰ ਸਕਦੇ ਹਾਂ।
ਮੁਲਾਜ਼ਮਾਂ ਦੀ ਘਾਟ ਜਿਹੜੀ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅਹ, ਕਈ ਵਾਰੀ ਅਹ, ਅੱਗਜਣੀ ਦੀਆਂ ਘਟਨਾਵਾਂ ਜਿੱਦਾਂ ਗਰਮੀਆਂ ਆਉਂਦੀਆਂ ਨੇ ਉਦੋਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ, ਮੁਲਾਜ਼ਮਾਂ ਦੀ ਘਾਟ ਤਾਂ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ।
ਹਾਂ- ਹਾਂਜੀ ਸਰ, ਉਹ ਆ ਰਹੀ ਹੈ ਤਾਂ ਉਹਦੀ ਵੀ ਜਿੱਦਾਂ ਮੈਮ ਨੇ ਸਾਡੇ ਨੇ ਸੀਨੀਅਰ ਮੈਮ ਨੇ ਵੀ ਕਿਹਾ, ਉਹ ਪ੍ਰੋਸੈਸ ਦੇ ਵਿੱਚ ਚੱਲਦਾ ਪਿਆ ਹੈ ਤਾਂ ਜਿੰਨੀ ਸਾਡੇ ਤੋਂ ਮੈਨ ਪਾਵਰ ਹੈ, ਸਾਡੀ ਸਟਾਫ ਪੂਰਾ ਤੈਨਾਤ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ।
ਤੇ ਅਸੀਂ ਦੇਖਿਆ ਕਈ ਕਾਫੀ ਤਨਦੇਹੀ ਨਾਲ ਕੰਮ ਕਰਦੇ ਨੇ ਜਿੰਨੇ ਵੀ ਮੁਲਾਜ਼ਮ ਹੈਗੇ ਨੇ, ਅ, ਇਸੇ ਤਰ੍ਹਾਂ ਹੀ ਅ, ਦੀਵਾਲੀ ਦੇ ਮੱਦੇਨਜ਼ਰ, ਕਿਉਂਕਿ ਅ, ਕਿਤੇ ਨਾ ਕਿਤੇ ਅ, ਪਟਾਕੇ, ਫੁੱਲਝੜੀਆਂ ਵਗੈਰਾ ਦੇ ਨਾਲ ਕਿਤੇ ਨਾ ਕਿਤੇ ਅੱਗਜਣੀ ਹੋ ਜਾਂਦੀ ਹੈ।
ਸਰ, ਅਸੀਂ ਸਾਰਿਆਂ ਨੂੰ ਅਹ, ਸਾਡੇ ਕਮਿਸ਼ਨਰ ਸਾਹਿਬ ਵੱਲੋਂ, ਸਾਡੇ ਜੁਆਇੰਟ ਕਮਿਸ਼ਨਰ ਮੈਮ ਵੱਲੋਂ, ਮੇਅਰ ਸਾਹਿਬ ਵੱਲੋਂ ਇਹੀ ਕਹਾਂਗੇ ਕਿ ਜੋ ਦੀਵਾਲੀ ਚਲਾਉਣੀ, ਪਟਾਕੇ ਚਲਾਉਣੇ ਆ, ਓਪਨ ਜਗ੍ਹਾ ਦੇ ਵਿੱਚ ਚਲਾਏ ਜਾਣ, ਡੋਲੇ ਨਾ ਚਲਾਏ ਜਾਣ। ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਤੇ ਮੋਸਟਲੀ ਅਪੀਲ ਅੱਜ ਕੱਲ੍ਹ ਸਾਰੇ ਕਰਦੇ ਨੇ ਕਿ ਗ੍ਰੀਨ ਦੀਵਾਲੀ ਮਨਾਈ ਜਾਏ, ਕਿ ਆਪਣੇ ਛੱਤਾਂ ਤੇ ਸਾਰੇ ਦੀਵਾਲੀ ਤੋਂ ਪਹਿਲਾਂ ਸਾਰੇ ਸਫਾਈਆਂ ਕਰ ਲੈਣ, ਕੋਈ ਜਲਨਸ਼ੀਲ ਪਦਾਰਥ ਨਾ ਪਿਆ ਹੋਵੇ ਕਿ ਕਿਤੇ ਵੀ ਕੋਈ ਜੇ ਫੁੱਲਝੜੀ ਜਾਂ ਕਿਸੇ ਚਿੰਗਾੜੀ ਨਾਲ ਉੱਥੇ ਅੱਗ ਲੱਗ ਸਕੇ।
ਬਿਲਕੁਲ। ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਤਿੰਨ ਗੱਡੀਆਂ ਆਧੁਨਿਕ ਲੈਸ ਤਕਨੀਕ ਦੇ ਨਾਲ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਛੋਟੀ ਗੱਡੀ ਮਿਲੀ ਹੈ ਔਰ ਮੁਲਾਜ਼ਮਾਂ ਦੀ ਕਮੀ ਵੀ ਜਲਦ ਜਿਹੜੀ ਹੈਗੀ ਆ ਅ, ਪੂਰੀ ਹੋ ਜਾਏਗੀ। ਪਰ ਫਿਲਹਾਲ ਜਿਹੜੀ ਤੰਗ ਗਲੀਆਂ ਦੇ ਵਿੱਚ ਗੱਡੀਆਂ ਨਹੀਂ ਪਹੁੰਚ ਸਕਦੀਆਂ ਸੀਗੀਆਂ, ਅ, ਲੰਮੇ ਲੰਮੇ ਪਾਈਪ ਜਿਹੜੇ ਉੱਥੇ ਲਗਾਏ ਜਾਂਦੇ ਸੀਗੇ, ਉਹਨਾਂ ਨੂੰ ਉਹਨਾਂ ਦੇ ਮੱਦੇਨਜ਼ਰ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਰਕਾਰ ਨੇ ਇੱਕ ਛੋਟੀ ਗੱਡੀ ਦਿੱਤੀ ਹੈ ਤਾਂ ਕਿ ਤੰਗ ਗਲੀਆਂ ਦੇ ਵਿੱਚ ਵੀ ਜੇ ਕਿਤੇ ਅੱਗਜ਼ਨੀ ਹੁੰਦੀ ਹੈ ਤਾਂ ਉਸ ਤੇ ਜਲਦ ਤੋਂ ਜਲਦ ਕਾਬੂ ਪਾਇਆ ਜਾ ਸਕੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।